ਹੁਣ ਤੈਨੂੰ ਫੋਨ ਲੈ ਕੇ ਹੀ ਨਹੀਂ ਦੇਣਾ, ਜੋ ਮਰਜ਼ੀ ਹੋ ਜਾਵੇ।
ਉਹ ਆਹ ਚੱਲਦਾ ਆ ਉਦਾਂ ਇਦਾਂ।
ਸਵਾ ਸਵਾਹ ਚੱਲਦਾ, ਸਵਾਹ ਚੱਲਦਾ ਤੇਰਾ।
ਉਹ ਲੈ, ਉਹ ਮਾਰੀ ਕਾ ਫੋਨ ਹੀ ਟੁੱਟ, ਫੋਨ ਹੀ ਟੁੱਟਾ ਲੈ, ਫੋਨ ਹੀ ਟੁੱਟਾ ਸਾਰਾ ਹੀ ਆ।
ਨਾ ਹੋਵੇ ਨਾ ਹੋਵੇ, ਜਦ ਡਿੱਗ ਹੀ ਗਿਆ। ਨਹੀਂ, ਕਿੰਨਾ ਕੁ ਟੁੱਟਾ ਆ?
ਕੈਮਰਾ ਵੀ ਟੁੱਟ ਗਿਆ ਆ ਦੇ ਸਾਰਾ ਹੀ
ਹਾਂ।
ਆਹ ਦੇ ਪਿੱਛੋਂ।
ਤੇਰੇ ਤਾਂ ਹੈਰੀ ਅੱਜ ਛਿੱਤਰ ਪੱਕੇ ਆ, ਤੂੰ ਕੋਈ ਕੰਮ ਨਾ ਚੱਜ ਦਾ ਕਰੀ।
ਹੁਣ ਮੈਂ ਕਿਹੜਾ ਜਾਣ ਕੇ ਤੋਰਿਆ ਯਾਰ ਐਵੇਂ, ਮੈਂ ਤਾਂ ਬਲੌਗ ਬਣਾਉਣ ਚੱਲਾਂ ਸੀ ਦੁਕਾਨੇ।
ਤੂੰ ਕੋਈ ਅਕਲ ਵਾਲਾ ਕੰਮ ਕੀਤਾ ਕਦੀ? ਸਵਾਹ ਬਲੌਗ ਬਣਾਉਣੇ ਆ ਤੁਸੀਂ। ਆ ਫੋਨ ਤੋੜਦਾ, ਡੇਢ ਲੱਖ ਡੇਢ ਲੱਖ ਦਾ ਫੋਨ ਆ ਇਹ।
ਉਹ ਇੰਨਾ ਵੀ ਨਹੀਂ ਮਹਿੰਗਾ ਹੈਗਾ, ਲੱਖ ਡੇਢ ਲੱਖ ਦਾ ਉਦੋਂ ਸੀਗਾ, ਹੁਣ ਨਹੀਂ ਇੰਨਾ ਮਹਿੰਗਾ, ਪੰਜਾਹ ਸੱਠ ਹਜ਼ਾਰ ਦਾ ਹੀ।
ਮੈਨੂੰ ਲੱਗਦਾ ਇੰਨਾ ਦਾ ਉਹ ਚੱਲ ਹੈ ਤਾਂ ਹੈ ਨਾ ਫੋਨ ਤੂੰ ਫੋਨ ਹੀ ਹੁੰਦਾ। ਹੁਣ ਨਵਾਂ ਚੱਲ ਲੈ ਲਈ ਨਵਾਂ, ਹੁਣ ਲਈ ਤੂੰ ਚਾਲਾ ਹੀ ਮਿਲਣਾ ਤੇ।
ਉਹ
ਤੂੰ ਤਾਂ ਤੂੰ ਤਾਂ ਕੱਪੜਿਆਂ ਦੀ ਵੀਡੀਓ ਬਣਾਉਣ ਚੱਲਾ ਸੀ।
ਉਹ ਲੈਨ ਵੀ ਆ ਗਈ ਡਿਸਪਲੇ ਤੇ, ਕੈਮਰੇ ਦਾ ਵੀ ਕੰਮ ਹੋ ਗਿਆ। ਹੁਣ ਗਾਲਾਂ ਬਹੁਤ ਪੈਣੀਆਂ, ਮੈਂ ਕਿਹਾ ਸੀ ਨਾ ਹੌਲੀ ਚਲਾ ਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ, ਤੇ ਅੱਜ ਦੇ ਬਲੌਗ 'ਚ ਤੁਹਾਡਾ ਹੈਗਾ ਸਵਾਗਤ। ਤੇ ਅੱਜ ਦੇ ਬਲੌਗ 'ਚ ਆਪਾਂ ਚੱਲਦੇ ਆਂ ਦੁਕਾਨੇ ਤੇ ਕੁਛ ਨਵਾਂ ਸਟਾਕ ਆਇਆ ਸੀ, ਉੱਤੇ ਆਪਾਂ ਕੁਛ ਆਫਰਾਂ ਲਾਉਣੀਆਂ ਆ ਪੈਂਟ ਸ਼ਰਟ ਤੇ। ਤੇ ਪਾਪਾ ਅੱਜ ਪਹਿਲੀ ਚੱਲ ਗਏ, ਟਾਈਮ ਹੋ ਚੁੱਕਾ ਦੋ ਵੱਜ ਕੇ ਤਿੰਨ ਵੱਜ ਕੇ ਦਸ ਮਿੰਟ। ਚਲੋ ਆਜੋ ਆਪਾਂ ਚੱਲਦੇ ਆਂ। ਆਹ ਦੇਖੋ ਤੁਸੀਂ ਹੁਣ ਕੁੱਤਿਆਂ ਨੂੰ ਵੀ ਬਹੁਤ ਗਰਮੀ ਲੱਗਦੀ ਆ ਤੇ ਪਏ ਆ ਤਾਂ ਆਜੋ ਫਿਰ ਆਪਾਂ ਚੱਲੀਏ, ਬੱਤੀਆਂ ਬੁੱਤੀਆਂ ਬੁਝਾ ਦਿੰਦੇ ਇੱਥੋਂ। ਚਾਬੀ ਚਲੋ ਹੁਣ ਆਪਾਂ ਮੋਟਰਸਾਈਕਲ ਦੀ ਚਾਬੀ ਚੱਕ ਲਈ ਆ। ਤੇ ਗਰਮੀ ਤੁਹਾਨੂੰ ਪਤਾ ਹੀ ਆ, ਚਾਲੀ ਡਿਗਰੀ ਪੰਜ ਪਲੱਸ ਆ, ਪੰਤਾਲੀ ਡਿਗਰੀ। ਤੇ ਇੱਕ ਤਾਂ ਭੂੰਡ ਭੂੰਡ ਵੀ ਬਹੁਤ ਲੜਦੇ ਗਰਮੀ। ਚੱਲ ਫੜੋ ਤੁਸੀਂ ਚਲਾਓ, ਮੇਰੀ ਤਾਂ ਉਮਰ ਘੱਟ ਆ, ਅਠਾਰਾਂ ਪਲੱਸ ਜਦੋਂ ਮੈਂ ਹੋ ਗਿਆ ਫੇਰ।
ਫੜਾ।
ਹਾਂ ਹੁਣ ਚੱਲਾਂ ਮਾਮਾ ਨਾਲ, ਐਨ ਤਿਆਰੀ ਕਰ ਲਈ ਆ ਲੋਈ ਲਈ ਲੈ ਕੇ। ਆਹ ਖੜਾ ਮੋਟਰਸਾਈਕਲ,
ਲੋਈ ਲੈ ਕੇ ਨਹੀਂ ਸਾਲੇ ਸਾਫਾ।
ਆਹ ਖੜਾ ਮੋਟਰਸਾਈਕਲ ਜੀ। ਹੁਣ ਗਰਮੀ ਦੇਖੋ ਤੁਸੀਂ ਕਿੰਨੀ ਆ ਤੇ ਪੂਰਾ ਐਨ ਧੁੱਪ ਲੱਗੀ ਹੋਈ ਆ, ਬਤਾਲੀ ਤਿੰਨ ਡਿਗਰੀ ਆ ਸਹੀ। ਦੁਪਹਿਰ ਦੇ ਤਿੰਨ ਵਜੇ ਮੋਟਰਸਾਈਕਲ ਦੇ ਦੁਕਾਨੇ ਜਾਣ ਡਿਆ ਤੇ ਬਹੁਤ ਗਰਮੀ ਲੱਗਦੀ, ਕੋਈ ਨੀਗਾ ਗਲੀ 'ਚ ਬਾਹਰ ਕੋਈ ਨੀਗਾ। ਹੋ ਗਿਆ ਕੰਮ ਮੈਨੂੰ ਲੱਗਦਾ ਹੋ ਗਿਆ।
ਬਚ ਗਿਆ ਕਿ ਹੋ ਗਿਆ ਕੰਮ?
ਤੇ ਪਿੱਛੋਂ ਵੀ ਸਾਰਾ ਟੁੱਟ ਗਿਆ। ਉਹ ਲੈਨ ਵੀ ਆ ਗਈ ਡਿਸਪਲੇ ਤੇ,
ਤੂੰ ਤਾਂ ਤੂੰ ਤਾਂ ਕੱਪੜਿਆਂ ਦੀ ਵੀਡੀਓ ਬਣਾਉਣ ਚੱਲਾ ਸੀ।
ਕੈਮਰੇ ਦਾ ਵੀ ਕੰਮ ਹੋ ਗਿਆ। ਹੁਣ ਗਾਲਾਂ ਬਹੁਤ ਪੈਣੀਆਂ, ਮੈਂ ਕਿਹਾ ਸੀ ਨਾ ਹੌਲੀ ਚਲਾ ਲਾ। ਹੁਣ ਬੰਦ ਕਰ ਇਹਨੂੰ, ਪਹਿਲਾਂ ਸੋਚ ਹੁਣ ਕੀ ਕਰਨਾ ਆ, ਫੇਰ ਮੈਨੂੰ ਦੱਸੋ ਕੀ ਕਰਨਾ ਹੁਣ।
ਮੈਨੂੰ ਕੀ ਪਤਾ ਹੁਣ।
ਫੋਨ ਲਾਈ ਮੰਮੀ ਨੂੰ, ਲਾਈ ਫੋਨ ਆਪਣੇ ਵਾਲਾ ਫੋਨ ਮੰਮੀ ਨੂੰ ਲਾਉਣੇ ਫੋਨ। ਜਲਦੀ ਲਾ ਦੇ, ਪਾਪਾ ਨੇ ਗਾਲਾਂ ਕੱਢਣ ਲੱਗ ਪੈਣੀ ਆ, ਮੰਮੀ ਕਹਿ ਦੂਗੀ ਪਾਪਾ ਨੂੰ ਵੀ ਡਿੱਗ ਪਿਆ ਸਾਰਾ ਸਕਰੀਨ ਉਹਦਾ ਚੱਲਦਾ ਤਾਂ ਹੈਗਾ ਆ ਉਹਦੇ। ਹੁਣ ਮੰਮੀ ਨੂੰ ਫੋਨ ਲਾਉਣਾ ਮੈਂ।
ਦਿਖਾ ਲਾ।
ਆਹ ਦੇ ਟੁੱਟ ਗਿਆ ਪਿੱਛੋਂ ਕਵਰ ਲਾ ਕੇ।
ਮਿੰਟ ਹੁਣ ਪੈਣੀ ਇਹ ਗਾਲਾਂ।
ਹੂੰ, ਟੁੱਟ ਗਿਆ।
ਬਲੌਗ ਬਣ ਗਿਆ ਆਪਣਾ ਤਾਂ ਪੰਜਾਹ ਸੱਠ ਹਜ਼ਾਰ ਦਾ। ਹੈਲੋ ਮਾਮਾ ਜੀ, ਉਹ ਮੈਂ ਕਿਹਾ ਫੋਨ ਡਿੱਗ ਕੇ ਟੁੱਟ ਗਿਆ ਮੋਟਰਸਾਈਕਲ ਦੇ ਥੱਲਿਓ।
ਕਿਹੜਾ ਫੋਨ?
ਮੇਰੇ ਵਾਲਾ ਮੋਟਰਸਾਈਕਲ ਤੇ ਚਲਾਉਣ ਡਿਆ ਸੀ, ਉੱਥੇ ਦੁਕਾਨੇ ਚੱਲੇ ਸੀ ਵਲੌਗ ਬਣਾਉਣ।
ਉਹ ਕਿੱਦਾਂ ਉਹ ਕਿੱਦਾਂ ਡਿੱਗ ਪਿਆ?
ਉਹ ਡੈਪ ਮੈਂ ਕਿਹੜਾ ਜਾਣ ਕੇ ਜਿੱਪ ਖੁੱਲੀ ਰਹਿ ਗਈ ਸੀ ਜੇਬ ਦੀ।
ਨਹੀਂ, ਜਿੱਪ ਖੁੱਲੀ ਰਹਿ ਗਈ, ਉਹ ਕਿੱਦਾਂ ਇੰਨਾ ਮਹਿੰਗਾ ਫੋਨ ਤੂੰ ਤੋੜਤਾ, ਤੇਰੇ ਹੁਣ ਛਿੱਤਰ ਚਾਹੀਦੇ ਕਿ ਨਹੀਂ ਤੇਰੇ?
ਹੁਣ ਤੁਸੀਂ ਪਾਪਾ ਨੂੰ ਕਹਿ ਦਿਓ
ਮੈਂ ਨੀ ਪਾਪਾ ਨੂੰ ਕਹਿਣਾ।
ਫਿਰ, ਮੈਂ ਨਹੀਂ ਜਾਣਾ ਦੁਕਾਨੇ ਦੁਕੂਨੇ ਕਿਤੇ, ਫਿਰ ਉਹ ਗਾਲਾਂ ਕੱਢਣੀ।
ਤੇ ਗਾਲਾਂ ਤੂੰ ਹੈ ਹੀ ਕੰਮ ਹੀ ਛਿੱਤਰਾਂ ਵਾਲੇ ਕਰਦਾ ਫੇਰ ਤੂੰ।
ਉਹ ਸਾਰਾ ਹੀ ਟੁੱਟ ਗਿਆ, ਚੱਲਦਾ ਚੱਲਦਾ ਹੈਗਾ ਉਦਾਂ, ਆਹ ਚੱਲਦਾ ਪਿਆ ਸਾਰਾ ਹੀ ਆ।
ਚੱਲਦਾ ਹੋਵੇ ਨਾ ਹੋਵੇ, ਜਦ ਡਿੱਗ ਹੀ ਗਿਆ। ਨਹੀਂ, ਕਿੰਨਾ ਕੁ ਟੁੱਟਾ ਆ?
ਕੈਮਰਾ ਵੀ ਟੁੱਟ ਗਿਆ ਆਹ ਸਾਰਾ ਹੀ,
ਹਾਂ,
ਆਹ ਦੇ ਪਿੱਛੋਂ।
ਤੇਰੇ ਤਾਂ ਹੈਰੀ ਅੱਜ ਛਿੱਤਰ ਪੱਕੇ ਆ, ਤੂੰ ਕੋਈ ਕੰਮ ਨਾ ਚੱਜ ਦਾ ਕਰੀ।
ਹੁਣ ਮੈਂ ਕਿਹੜਾ ਜਾਣ ਕੇ ਤੋਰਿਆ ਯਾਰ ਐਵੇਂ, ਮੈਂ ਤਾਂ ਬਲੌਗ ਬਣਾਉਣ ਚੱਲਾਂ ਸੀ ਦੁਕਾਨੇ।
ਤੂੰ ਕੋਈ ਅਕਲ ਵਾਲਾ ਕੰਮ ਚੱਲ ਵੀ। ਸਵਾਹ ਬਲੌਗ ਬਣਾਉਣੇ ਆ ਤੁਸੀਂ? ਆ ਫੋਨ ਤੋੜਦਾ, ਡੇਢ ਲੱਖ ਡੇਢ ਲੱਖ ਦਾ ਫੋਨ ਆ ਇਹ।
ਉਹ ਇੰਨਾ ਵੀ ਨਹੀਂ ਮਹਿੰਗਾ ਹੈਗਾ, ਲੱਖ ਡੇਢ ਲੱਖ ਦਾ ਉਦੋਂ ਸੀਗਾ, ਹੁਣ ਨਹੀਂ ਇੰਨਾ ਮਹਿੰਗਾ, ਪੰਜਾਹ ਸੱਠ ਹਜ਼ਾਰ ਦਾ ਹੀ।
ਮੈਨੂੰ ਲੱਗਦਾ ਇੰਨਾ ਦਾ। ਉਹ ਚੱਲ ਹੈ ਤਾਂ ਹੈ ਨਾ ਫੋਨ ਤੂੰ ਫੋਨ ਹੀ ਹੁੰਦਾ। ਹੁਣ ਨਾ ਚੱਲ ਲੈ ਲਈ ਨਵਾਂ, ਹੁਣ ਲਈ ਤੂੰ ਵਾਲਾ ਹੀ ਮਿਲਣਾ ਤੈਨੂੰ ਨਾਲੇ ਮੈਂ ਲੈ ਕੇ।
ਉਹ ਹੁਣ ਗਾਲਾਂ ਬਾਅਦ ਚ ਮੰਮੀ ਕੱਢ ਲਈ, ਪਾਪਾ ਨੂੰ ਫੋਨ ਲਾ ਕੇ ਕਹਦੇ ਵੀ ਡੈਪਿਆ ਟੁੱਟ ਗਿਆ।
ਮੈਂ ਨੀ ਪਾਪਾ ਨੂੰ ਫੋਨ ਕੁਛ ਵੀ ਕਰਨਾ, ਆਪੇ ਹੀ ਜਾਓ ਤੇ ਆਪੇ ਹੀ ਗੱਲ ਕਰੋ। ਮੈਂ ਨੀ ਕਿਸੇ ਨੂੰ ਵੀ ਫੋਨ ਕਰਨਾ ਪਰ
ਚੱਲ ਚੱਲਦੇ ਆ ਦੁਕਾਨੇ, ਦੇਖਦੇ ਜਾ ਕੇ।
ਹੁਣ ਗਾਲਾਂ ਪੈਣੀਆਂ ਚੱਲਦੇ ਆ, ਉਹਨੇ ਮਾਰਨ ਲੱਗ ਪੈਣੀਆਂ ਬਲੌਗ ਚੱਲਦੇ ਚ।
ਤੂੰ ਹੈ ਹੀ ਕੰਮ ਤੇਰੇ ਛਿੱਤਰਾਂ ਵਾਲੇ ਆ ਤੇਰੇ।
ਉਹ ਹੁਣ ਮੈਂ ਕੀ ਕਰਾਂ? ਲੈ ਹੁਣ ਟੁੱਟ ਹੀ ਗਿਆ ਤਾਂ
ਕਰਨਾ ਕੀ ਆ ਹੁਣ, ਜੁੱਤੀਆਂ ਖਾ। ਤੇ ਮੈਂ ਹੁਣ ਇਹਦੇ ਚ ਫਿਰ ਮੇਰਾ ਕੀ ਕਸੂਰ? ਮੈਂ ਕਾਹਦੇ ਪਾਪਾ ਨੂੰ ਦੱਸਾਂ?
ਤੁਸੀਂ ਪਾਪਾ ਨੂੰ ਫੋਨ ਲਾ ਕੇ ਕਹਿ ਦੋ ਵੀ ਡਿੱਗ ਡਿੱਗ ਕੇ ਟੁੱਟ ਗਿਆ।
ਤੇ ਮੈਂ ਕਿਉਂ ਦੱਸਾਂ? ਮੇਰੇ ਤੋਂ ਡਿੱਗਾ ਹੈ ਆਪੇ। ਹੁਣ ਜਾ ਤੇ ਨਾਲੇ ਚਿੱਤੇ ਛਿੱਤਰ ਖਾਣ ਨਾਲੇ ਤੂੰ ਦੱਸਿਆ। ਜਾ ਜਾ, ਚੱਲ ਜਾ।
ਚੱਲੀਏ ਫੇਰ।
ਚੱਲ
ਜੇ ਗਾਲਾਂ ਪੈ ਗਈ, ਜੇ ਗਾਲਾਂ ਪੈ ਗਈਆਂ ਫੇਰ ਗਾਲਾਂ।
ਜਾਣਾ ਹੀ ਪੈਣਾ, ਦੱਸਣਾ ਨੀ। ਮੈਂ ਤਾਂ ਕਹਿੰਨੀ ਤੇਰੇ ਛਿੱਤਰ ਪੈਣ, ਤੂੰ ਗਾਲਾਂ ਤੇ ਕਹਿਣਾ ਵਾ। ਇਹ ਗਾਲਾਂ ਵਾਲਾ ਕੰਮ ਥੋੜੀ ਆ ਤੇ ਜੁੱਤੀਆਂ ਵਾਲਾ ਆ।
ਉਹ ਯਾਰ ਇੱਕ ਤਾਂ ਹੁੰਦਾ ਜਾਣ ਕੇ ਸਿੱਟਿਆ, ਆਪੇ ਹੀ ਡਿੱਗਾ ਜੇਬ ਚੋਂ।
ਆਪੇ ਹੀ ਡਿੱਗਾ ਤੇ ਫਿਰ ਫੋਨ ਸਾਂਭ ਕੇ ਰੱਖੋ।
ਚੰਗਾ ਫੇ ਮੰਮੀ ਨੇ ਗਾਲਾਂ ਹੀ, ਹੁਣ ਪਾਪਾ ਨੂੰ ਕਿੱਦਾਂ ਚਾਹੀਏ ਫੇ?
ਚੱਲ ਚੱਲ ਚੱਲੀਏ।
ਮੈਂ ਕਹਿੰਦਾ ਰਹਿਣ ਦਿੰਦੇ ਦੱਸਣ ਨੂੰ। ਆਇਓ ਫੇ ਹੁਣ ਦੇਖਦੇ ਆ ਕੀ ਹੁੰਦਾ। ਬਚਾ ਲਈ ਮਾਮਾ ਜੀ ਮੇਰੇ ਛਿੱਤਰ ਪੈ।
ਚੱਲ ਚੱਲ ਤੂੰ
ਹੁਣ ਜੇਬ ਚ ਪਾ ਲੈਣੀ।
ਦਿੱਲੀ ਚ ਪਾ ਲਾ ਪਹਿਲਾਂ।
ਕਿਉਂ ਕੀ ਕਰਦੇ ਹੈਂ?
ਇਹ ਵੀ ਦੁਕਾਨ ਤੇ ਪਹੁੰਚ ਗਏ।
ਉਹੀ ਬਲੌਗ ਬਣਾਉਣ ਦੇ ਕੱਪੜੇ ਲਿਆਂਦੇ ਤੇ ਫੋਨ ਟੁੱਟ ਗਿਆ।
ਉਹ ਮੋੜ ਜੈਪ ਜੋ ਡੈਪਿਆ ਮਾਮੇ ਨੂੰ ਪੁੱਛ ਲਾ। ਹਾਂ, ਪਿੱਛੋਂ ਵੀ ਟੁੱਟ ਗਿਆ, ਮੂਹਰੇ ਵੀ ਟੁੱਟ ਗਿਆ। ਜਾਣ ਕੇ ਨੀ ਤੋੜਿਆ ਅਸੀਂ। ਮੰਮੀ ਨੂੰ ਫੋਨ ਕੀਤਾ, ਮੰਮੀ ਗਾਲਾਂ ਕੱਢਣ।
ਤੇ ਹੋਰ ਤੈਨੂੰ ਕੀ ਦਵੇ? ਪ੍ਰਸ਼ਾਦ ਦਵੇ ਤੈਨੂੰ ਗਾਲਾਂ ਨਾ ਕੱਢੇ ਤੇ?
ਉਹ ਮੈਂ ਕਿਹੜਾ ਜਾਣ ਕੇ ਸਿੱਟਿਆ? ਹੁਣ ਚੱਲਦਾ ਆ, ਉਦਾਂ ਖਰਾਬ ਹੋ ਗਿਆ।
ਤੇ ਪਤਾ ਪੰਤਾਲੀ ਹਜ਼ਾਰ ਦਾ ਲਿਆ ਸੀ ਉਦੋਂ ਤੂੰ ਖਹਿੜੇ ਪੈ ਕੇ ਠੇਠਰਾ।
ਫਿਰ ਮੈਂ ਹੁਣ
ਸੈੱਟ ਤੂੰ ਨਹੀਂ ਕਾਹੇ ਜੋਗਾ ਤੂੰ, ਹੁਣ ਤੈਨੂੰ ਫੋਨ ਲੈ ਕੇ ਹੀ ਨਹੀਂ ਦੇਣਾ, ਜੋ ਮਰਜ਼ੀ ਹੋ ਜਾਵੇ।
ਉਹ ਆਹ ਤੇ ਚੱਲਦਾ ਆ ਉਦਾਂ ਇਦਾਂ।
ਸਵਾ ਸਵਾਹ ਚੱਲਦਾ, ਸਵਾਹ ਚੱਲਦਾ ਤੇਰਾ
ਉਹ ਲੈ, ਉਹ ਮਾਰੀ ਕਾ ਫੋਨ ਹੀ ਫੋਨ ਹੀ ਟੁੱਟਾ ਲੈ, ਫੋਨ ਹੀ ਟੁੱਟਾ ਆ। ਜਾ ਮੈਂ ਚੱਲਾਂ।
ਰਾਮ ਜ਼ਿਆਦਾ ਕੁੱਤਾ,
ਫੋਨ ਹੀ ਟੁੱਟਾ ਕਰੇ, ਕੀ ਹੋ ਗਿਆ?
ਚੱਲ ਕੋਈ ਨਾ, ਕੋਈ ਨਾ, ਆ ਜਾ, ਆ ਜਾ,
ਰੋਜ਼ ਕੋਈ ਨਾ ਕੋਈ ਚੰਦ ਚੋਰ ਲਿਆਉਂਦਾ
ਉਹ ਮੈਂ ਤਾਂ ਇਹ ਦੇਖਿਆ ਹਰੇਕ ਗੱਲ ਸਮਾਨ ਲੱਗ ਪੈਂਦੇ, ਫੋਨ ਹੀ ਟੁੱਟਾ ਆ।
ਨਹੀਂ ਮਾਰਦਾ, ਆ ਜਾ, ਆ ਜਾ।
ਆ। ਹਜੇ ਥੋੜੇ ਦਿਨ, ਦਸ ਦਿਨ ਹੋਏ ਪੰਜਾਹ ਹਜ਼ਾਰ ਦਾ ਫੋਨ ਲਿਆ, ਦਸ ਦਿਨ।
ਉਹ ਮਹੀਨਾ ਡੇਢ ਮਹੀਨਾ ਹੋ ਗਿਆ, ਦਸ ਦਿਨ ਕਿੱਥੇ। ਮੈਂ ਕਿਹੜਾ ਜਾਣ ਕੇ ਤੋੜਿਆ? ਤੁਸੀਂ ਮਾਨ ਲੱਗ ਪੈਂਦੇ
ਨਹੀਂ ਸਿਮ ਕਿੱਦਾਂ ਸਿਮ
ਟੱਚ ਮਹਿੰਗੀ ਪੈਣੀ ਹੈ ਜੀ ਹੁਣ।
ਉਹ ਚ ਬਲੌਗ ਚ ਮਾਨ ਲੱਗ ਪੈਂਦੇ ਤੁਸੀਂ। ਮੈਂ ਸਭ ਕਿ ਘਰੋਂ ਸ਼ੁਰੂ ਕੀਤਾ ਮਾਮੇ ਪੁੱਛ ਲੈ, ਮੈਂ ਕਿਹਾ ਕੱਪੜੇ ਆਏ ਆ, ਕੱਪੜੇ ਟੀ-ਸ਼ਰਟਾਂ ਦਿਖਾਉਣੀਆਂ
ਉਦਾਂ ਤਾਂ ਚੱਲਦੀ ਆ ਨਾ ਟੱਚ।
ਕਿੱਥੇ ਆਹ ਦੇ ਤਾਂ ਲੀਕ ਜੀ ਪਿੱਛੋਂ ਵੀ ਆਹ ਦੇ
ਸਟਾਕ।
ਜ਼ਿਆਦਾ ਹੋ ਗਿਆ।
ਉਹ ਜ਼ਿਆਦਾ ਹੋਇਆ। ਮੈਂ ਤਾਂ ਟੀ-ਸ਼ਰਟਾਂ ਲਿਆਂਦੀਆਂ, ਮੈਂ ਕਿਹਾ ਉਹਦਾ ਬਲੌਗ ਬਣਾ ਕੇ ਲਿਆਉਣੇ, ਦੋ ਤਿੰਨ ਦਿਨ ਹੋਇਆ ਪਾਇਆ ਨਹੀਂ ਹੁਣ ਮੈਨੂੰ।
ਟੀ-ਸ਼ਰਟਾਂ ਲੱਗ ਜਾਣੀਆਂ ਹੁਣ ਇੱਥੇ, ਇੱਥੇ ਲਾ ਦੇ ਟੀ-ਸ਼ਰਟਾਂ ਜਿੰਨੀਆਂ ਲਿਆਂਦੀਆਂ ਹੁਣ।
ਆਹ ਤੇ ਜੈਪ
ਯਾਰ ਕਿੱਦਾਂ ਦਾ ਬੰਦਾ ਉੱਲੂ ਆ।
ਮੈਂ ਪੁੱਛ ਕੇ ਆਵਾਂ ਨਹੀਂ ਤੇ ਕਿੰਨੇ ਪੈਸੇ ਲੱਗਣੇ ਤੇ।
ਆ ਮੇਰੇ ਕੋਲ ਮੇਰੇ ਤੋਂ ਆ ਚਾਰ ਪੰਜ ਸਾਲ ਹੋ ਗਿਆ ਲੈ ਟੁੱਟੇ ਫੋਨ।
ਮੈਂ ਮੰਮੀ ਨੂੰ ਫੋਨ ਕੀਤਾ, ਮੰਮੀ ਵੀ ਨੀ।
ਅਸੀਂ ਨਹੀਂ ਬਣਾ ਕੇ ਦੇਣਾ ਹੁਣ, ਇਹੀ ਚਲਾ, ਸਿੱਧੀ ਗੱਲ ਆ।
ਹੁਣ ਮੈਂ
ਇਹੀ ਚਲਾ, ਨਾ ਬਣਨਾ ਨਾ ਵਾਸਤਾ, ਸਿੱਧੀ ਗੱਲ ਆ।
ਆਹ ਤੇ ਇੱਥੇ ਡਿਸਪਲੇ ਲੈਣ
ਰੋਜ਼ ਤੈਨੂੰ ਸੌ ਦੋ ਸੌ ਉਦਾਂ ਖਰਚਣ ਨੂੰ ਚਾਹੀਦਾ ਤੇ ਹੁਣ ਤੈਨੂੰ ਫੋਨ ਤੜਾ ਲਿਆ ਆ। ਇੱਕ ਗਰਮੀਆਂ ਦੇ ਦਿਨ ਵਾ। ਹਾਂ, ਇੱਥੇ ਕਿਹੜੀ ਠਾ ਠਾ ਲੱਗੀ ਆ।
ਤਾਂ ਹੁਣ ਕੀ ਲਓ
ਹੁਣ ਤੈਨੂੰ ਫੋਨ ਆਉਂਦਾ ਇੱਥੇ
ਫੋਨ ਤਾਂ ਆਉਂਦਾ ਆ ਤੇ ਇਦਾਂ ਨਹੀਂ ਹੁੰਦਾ।
ਏਦਾਂ ਕਿ ਤੂੰ ਕਿਹੜੀਆਂ ਚੈਟਾਂ ਕਰਨੀਆਂ, ਕਿੱਦਾਂ ਨਹੀਂ ਹੁੰਦਾ।
ਚੇਟਾ ਕਰਨੀਆਂ ਲੈ, ਫੋਨ ਟੁੱਟਾ ਤਾਂ ਯਾਰ ਚੇਟਾ ਕਰਨੀਆਂ ਤੇ ਇਦਾਂ ਹੀ ਕਰੀ ਜਾਂਦੇ।
ਉਤੋਂ ਦੰਦ ਕੱਢਣ ਡਿਆ ਦੇਖ ਨਾ,
ਹਾਂ,
ਉੱਤੋਂ ਫੇਰ ਵੀ ਦੰਦ ਕੱਢਣ ਡਿਆ ਬੇਸ਼ਰਮ ਜਿਹਾ।
ਉਹ ਸ਼ੁਕਰ ਕਰੋ ਸਾਰਿਆਂ ਨੂੰ ਟੁੱਟਾ ਤੇ ਆ ਇੱਥੋਂ ਟੁੱਟ ਗਿਆ ਮਾੜਾ ਜਿਹਾ।
ਆ ਮਾੜਾ
ਉਹ ਇੰਨੀ ਜ਼ੋਰ ਨਾਲ ਤਾਂ ਨਹੀਂ ਡਿੱਗਾ ਨਾ ਉਦਾਂ ਜਿੰਨਾ ਟੁੱਟ ਗਿਆ ਕੱਚ ਜਿਹਾ।
ਇਹ ਕਿਹੜਾ ਲੋਹੇ ਦਾ ਹੁੰਦਾ।
ਕੱਚ ਦਾ ਨਾ ਸਾਰਾ ਬੈਕ ਵੀ ਆ, ਗਲਾਸ ਹੀ ਆ, ਬੈਕ ਵੀ ਗਲਾਸ ਹੀ ਆ ਇਹਦਾ।
ਆ ਕੈਮਰਾ ਵੀ ਚੈਬ ਪੈ ਗਿਆ ਕੈਮਰੇ ਤੇ, ਇਦਾਂ ਡਿੱਗਾ ਆ, ਇਦਾਂ ਡਿੱਗਾ ਸਿੱਧਾ।
ਡਿੱਗਾ ਜ਼ੋਰ ਨਾ।
ਆਹ ਦੇ ਦਾ ਕੱਡਾ, ਆਹ ਸਾਰਾ ਤਾਂ ਉੱਡ ਗਿਆ ਇੱਥੋਂ।
ਕੈਮਰਾ ਖੁੱਲਦਾ ਹੀ ਨਹੀਂ ਹੋਣਾ, ਹੁਣ ਮੈਂ ਖੋਲ ਕੇ ਦੇਖਦਾ ਉੱਤੇ ਨੂੰ।
ਨਹੀਂ ਖੁੱਲਣਾ।
ਖੁੱਲਦਾ ਹੀ ਨਹੀਂ ਕੈਮਰਾ, ਉਹਦੇ ਬਲਰ ਆਈ ਜਾਂਦਾ, ਨਹੀਂ ਤੇ ਇੱਥੋਂ ਤਾਂ ਨੂੰ ਚੱਕ ਹੁੰਦਾ ਹੁੰਦਾ ਉਹਦੇ ਫੇਡ ਟੂ ਪੌਪ ਅਪ ਕੈਮਰਾ।
ਵਧੀਆ ਵਧੀਆ, ਤੂੰ ਕਿਹੜਾ ਵੀਡੀਓ ਕਾਲਾਂ ਕਰਨੀਆਂ। ਬਹੁਤ ਸੋਹਣਾ ਹੋਇਆ, ਬਹੁਤ ਸੋਹਣਾ, ਬਹੁਤ ਸੋਹਣਾ ਨਜ਼ਾਰਾ। ਛੁੱਟੀਆਂ ਹੁਣ ਕੰਮ ਕਰਨ ਵਾਲੇ ਸ਼ੁਰੂ ਆਪਦਾ ਛੁੱਟੀਆਂ ਦਾ। ਫੋਨਾਂ ਦੇ ਢੂਇਆਂ 'ਚ ਵੜਿਆ ਜਾਂ ਤੋੜਿਆ ਤੂੰ ਆ ਤੇ ਤੇਰੇ ਦੁਆਲੇ ਹੋਣਾ ਆ।
ਮੇਰੇ ਦੁਆਲੇ ਹੋ ਜਾਂਦੇ ਆ। ਮੈਂ ਮੈਂ ਨਹੀਂ ਚਲਾਉਣਾ ਹੁਣ, ਮੈਂ ਲੈਣਾ ਹੀ ਨਹੀਂ ਫੋਨ।
ਜਿਹੜੇ ਪਜਾਮੇ ਪਾਏ ਆ ਜਿੱਪਾਂ ਵਾਲੇ, ਕਾਹਤੋਂ ਪਾਏ ਆ?
ਆ ਪਿਆ, ਆ ਵੀ ਰੱਖ ਲਓ।
ਜਿੱਪ ਨਹੀਂ ਲੱਗਦੀ ਤੇਤੋਂ?
ਉਹ ਨਹੀਂ ਚੇਤਾ ਰਿਹਾ, ਕਾਹਲੀ ਕਾਹਲੀ ਚ ਪੁੱਛ ਲਓ।
ਕਾਹਲੀ ਕਾਹਲੀ 'ਚ ਤੈਨੂੰ ਕੋਈ ਕੰਮ ਕਵੇ ਮੌਤ ਪੈ ਜਾਂਦੀ ਆ।
ਮੈਂ ਨਹੀਂ ਹੁਣ
ਹੋਰ ਜੋ ਲੱਛਣ।
ਬਣਾ ਕੇ ਦਓ, ਮੈਂ ਕਿਹੜਾ ਜਾਣ ਕੇ ਵੀ ਇਦਾਂ ਥੱਲੇ ਮਾਰਿਆ ਐ ਕਰਕੇ।
ਉਹ ਜੁੱਤੀਆਂ ਨਾ ਮੈਂ ਤਾਂ ਹੋਰ ਖਾ ਲਈ, ਤੈਨੂੰ ਮੈਂ ਦੱਸਤਾ, ਭੱਜ ਜਾ ਇੱਥੋਂ, ਦਫਾ ਹੋ। ਸਾਡੇ ਤਾਂ ਹੋਰ ਨੀ ਕੰਜਰਖਾਨੇ ਮੁੱਕਦੇ, ਤੂੰ ਹੋਰ ਹੀ।
ਮੈਂ ਆਖਿਆ, ਮੈਂ ਕਿਹਾ ਇਹ ਬਲੌਗ ਬਣਾਉਣਾ ਟੀ-ਸ਼ਰਟਾਂ ਦਾ, ਟੀ-ਸ਼ਰਟਾਂ ਦਾ ਮੈਂ ਕਿਹਾ ਬਲੌਗ ਬਣਾਉਣਾ।
ਆ ਜਿੰਨੇ ਬਲੌਗ ਦੇਖਦੇ ਆ, ਹੈਰੀ ਨੂੰ ਇੱਕ ਫੋਨ ਲੈ ਦਿਓ। ਜਿਹੜੇ ਜਿਹੜੇ ਇਹਦੇ ਫੈਨ ਵਾ, ਇਹਨੂੰ ਫੋਨ ਲੈ ਦਿਓ ਜੇ ਤੁਸੀਂ ਇਹਨੂੰ ਹੈਰੀ ਨੂੰ ਦੇਖਣਾ ਚਾਹੁੰਦੇ ਆ ਕੈਮਰੇ। ਨਹੀਂ ਤੇ ਇਹਨੂੰ ਛਿੱਤਰ ਮਾਰੋ ਕਮੈਂਟਾਂ ਦੇ ਵਿੱਚ ਜਿੰਨੇ ਹੈਗੇ ਆ, ਤਾੜ ਤਾੜ ਚਪੇੜਾਂ ਸਿੱਟੋ ਇਹਦੇ।
ਮੈਂ ਕਿਹੜਾ ਜਾਣ ਕੇ ਸਿੱਟਿਆ ਵੀ ਮੈਂ ਏਦਾਂ ਹੁਣ ਜੇਬੀ 'ਚ ਏਦਾਂ ਪਾਇਆ ਸੀਗਾ, ਏਦਾਂ ਮੈਂ ਪਾ ਲਿਆ। ਉਹ ਬਲੌਗ ਵਾਲਾ ਦੂਜਾ ਫੋਨ ਆ, ਮੈਂ ਕਿਹਾ ਚੱਲ ਇਹਨੂੰ ਕੀ ਹੋਣਾ ਇੰਨੇ ਕ ਏਦਾਂ ਪਹਿਲਾਂ ਐ ਜਦੋਂ ਮੈਂ ਹੱਥ ਮਾਰਿਆ ਉਹ ਡਿੱਗ ਪਿਆ ਉਦੋਂ ਹੀ। ਮੋਟਰਸਾਈਕਲ ਤੇਜ਼ ਹੈਗਾ।
ਤਾਂ ਜੈਪ ਜੈਪ ਕੇਸ ਲਈ ਲਏ ਆ
ਲੈ, ਜੇ ਹੁਣ ਇਹੀ ਕੰਮ ਤੁਹਾਡੇ ਕੋ ਹੋ ਜਾਂਦਾ, ਤੁਹਾਡੇ ਕੋ ਹੋ ਜਾਂਦਾ ਇਹ ਕੰਮ ਫੇਰ ਵਧੀਆ ਸੀ।
ਪਜਾਮੇ ਤੇ ਇਦਾਂ ਆ ਹੋ ਜਾਂਦਾ ਤਾਂ ਮਰ ਮੈਂ ਤਾਂ ਦੰਦ ਨਹੀਂ ਆ ਕੇ ਕੱਢਣੇ ਸੀ, ਮੇਰੇ ਤੋਂ ਨੁਕਸਾਨ ਹੋ ਗਿਆ। ਤੂੰ ਤਾਂ ਦੰਦ ਕੱਢਣ ਡਿਆ ਆ,
ਮੈਂ ਕਿੱਥੇ ਦੰਦ ਕੱਢ,
ਦੰਦ ਹੀ ਕੱਢਦਾ।
ਪੁੱਛ ਕੇ ਆਈਏ ਨਹੀਂ ਉੱਥੇ
ਉਹ ਜਾ ਪੁੱਛਣ ਦਾ ਤਾਂ ਫਾਇਦਾ, ਠੇਠਰਾ ਜੇ ਬਣਾਉਣਾ ਮੈਂ ਨਹੀਂ ਬਣਾ ਬਣੂ ਕੇ ਦੇਣਾ। ਜਾਂ ਭੱਜ ਜਾ, ਦਫਾ ਹੋ ਜਾ ਬਾ, ਭੱਜ ਨਿਕਲ। ਲੋਕੀ ਗਰਮੀ ਚ ਮੰਨਦੇ ਆ, ਤੂੰ ਸਾਲਾ ਹੋਰ ਨੁਕਸਾਨ ਕਰੀ ਜਾ।
ਪੁੱਛ ਕੇ ਹੀ ਆਉਣਾ ਕਿੰਨੇ ਪੈਸੇ ਲੱਗਣੇ ਆ।
ਮੈਂ ਆਪਾਂ ਲਾਉਣੇ ਨਹੀਂ ਨਾ ਵਾ ਸਾਨੂੰ ਫਾਇਦਾ ਕੋਈ।
ਇੰਨਾ ਵਧੀਆ ਫੋਨ।
ਨਿਕਲ ਜਾ, ਨਿਕਲ ਇੱਥੋਂ। ਬਹਿ ਬਹਿ ਕੇ ਉਹ ਆਪਣੀ ਮਾਤਾ ਨੂੰ ਵੀ ਕਹਿ ਦੀ ਜੇ ਪੈਸੇ ਪੂਹੇ ਦੀ ਕੋਈ ਗੱਲ ਕੀਤੀ ਫੇਰ ਦੇ ਲਈ। ਇੱਕ ਤਾਂ ਉਹਨੇ ਤੈਨੂੰ ਭੂਏ ਚਾੜਿਆ ਆ। ਉਹ ਕੀ ਕਹਿੰਦੀ ਹੁਣ?
ਉਹ ਕਹਿੰਦੀ ਜੁੱਤੀਆਂ ਵਾਲਾ ਕੰਮ ਹੈ।
ਤੇ ਫਿਰ ਜੁੱਤੀਆਂ ਵਾਲਾ ਕੰਮ ਆ ਤੇ ਜੁੱਤੀਆਂ ਤੇਰੇ ਵਰਨੀਆਂ ਚਾਹੀਦੀਆਂ। ਚੱਲ ਆਪਾਂ ਤਾਂ ਕਹਿਣਾ
ਉਹ ਆਪ ਹੱਸੀ ਜਾਂਦਾ ਜਿਹੜਾ ਮੋਟਰਸਾਈਕਲ ਚਲਾਉਂਦਾ ਹੈਗਾ, ਤੇਜ਼ ਚਲਾਉਂਦਾ ਸੀ, ਇਹਨੂੰ ਵੀ ਕਹਿਣਾ
ਓਏ ਉਹਦੇ ਕੋ ਫੋਨ ਤਾਂ ਤੇਰੇ ਕੋ ਫੜਿਆ, ਉਹਦਾ ਕੀ ਕਸੂਰ ਆ?
ਇਦੋਂ ਤਾਂ ਮੈਂ ਚਲਾਉਣ ਲੱਗ ਪੈਣਾ ਮੈਂ ਕਿਹਾ। ਹੁਣ ਫਿਰ
ਮੈਂ ਟੁੱਟੇ ਦੀ ਨਹੀਂ ਗੱਲ ਕਰਦਾ, ਕਿਸੇ ਦਾ ਟੁੱਟਣ ਡਿਆ। ਤੈਨੂੰ ਸ਼ਰਮ ਹੈ ਨਹੀਂ, ਬੇਸ਼ਰਮ ਬੰਦਾ ਆਇਆ ਤੂੰ।
ਉਹ ਸ਼ਰਮ ਹੈਗੀ ਆ।
ਇਹ ਤਾਂ ਕੋਈ ਫਰੈਂਕ ਵੀ ਨਹੀਂ ਵੀ ਤੂੰ ਫਰੈਂਕ ਕਰਦਾ ਹੂੰ ਮੈਂ ਤੈਨੂੰ ਛੱਡ ਦੂੰਗਾ। ਮੈਂ ਕਹਿਣਾ ਕੋਈ ਨਹੀਂ, ਫੋਨ ਤੈਨੂੰ ਲੈ ਕੇ ਦਿੱਤਾ ਸੀ, ਇੰਨਾ ਹੀ ਹੁਣ ਆਪਣਾ ਟਾਈਮ ਪਾਸ ਕਰ, ਸਿੱਧੀ ਗੱਲ ਆ।
ਇਹ ਤੁਸੀਂ ਲੈ ਲਓ, ਮੈਨੂੰ ਆਪਣੇ ਵਾਲਾ ਦੇ ਦਿਓ।
ਜੁੱਤੀਆਂ ਨਾ ਮੇਰੇ ਤੋਂ ਖਾ ਲਈ, ਬਕਵਾਸ ਕੰਡ। ਜਿੱਦਣ ਮੈਂ ਕਹਿੰਦਾ ਸੀ ਮੈਨੂੰ ਦੇ ਦੇ ਆ।
ਤੁਸੀਂ ਫੋਨ ਹੀ ਚੱਕਣਾ,
ਹਾਂ ਫੋਨ ਚੱਕਣਾ ਕਿਉਂ ਨਹੀਂ? ਤੂੰ ਕੀ ਕਰਨਾ?
ਮੈਂ ਵੀ ਫੋਨ ਹੀ ਚੱਕਣਾ।
ਤੇ ਫੇਰ ਤੂੰ ਵੀ ਚੱਕ ਹੋ ਜਾਣਾ।
ਮੈਂ ਉਹ ਫਿਰ
ਤੂੰ ਚੈਟ ਵੀਡੀਓ ਕਾਲਾਂ ਤਾਂ ਨਹੀਂ ਕਰਨੀਆਂ ਉੱਥੇ, ਬਹੁਤ ਵੀਡੀਓ ਕਾਲਾਂ ਕਰਨੀਆਂ।
ਬੰਦ ਕਰ, ਬਸ ਕਰ, ਇਹ ਵੀਡੀਓ ਕਾਲਾਂ ਤੇ ਲਈ ਜਾਂਦੇ। ਮੈਂ ਪੁੱਛ ਕੇ ਆਉਣਾ ਪਾਪਾ ਡਿਸਪਲੇ ਦੀ।
ਠੀਕ।
ਆ ਫੜੀ ਮੈਂ।
ਪੁੱਛ ਕੇ ਆਉਂਦੇ ਅਸੀਂ ਦੋਵੇਂ ਜਣੇ।
ਜਾ ਪੁੱਛਿਆ।
ਜੇ ਤਿੰਨ ਚਾਰ ਹਜ਼ਾਰ ਦੀ ਬਣੀ ਫਿਰ ਬਣਾ ਦੂੰਗੇ।
ਤਿੰਨ ਚਾਰ ਹਜ਼ਾਰ ਤੇ ਇਦਾਂ ਕਹਿੰਦਾ ਇਹਦਾ ਰੁੱਖਾਂ ਨੂੰ ਲੱਗਾ ਹੁੰਦਾ।
ਉਹ ਹੁਣ ਟੁੱਟ ਹੀ ਗਿਆ, ਹੁਣ ਬਣਾਉਣਾ ਲ- ਬ-
ਮੈਂ ਯਾਰ ਪੰਦਰਾਂ ਸੌ ਲਾ ਦੂੰਗਾ, ਉਹ ਵੀ ਔਖਾ ਹੋ ਕੇ।
ਨਾ
ਮੇਰਾ ਅੱਗੇ ਹੀ ਹੱਥ ਬਹੁਤ ਤੰਗ ਆ, ਜਾ ਭੱਜ।
ਫੇਰ ਹਜ਼ਾਰ ਪੰਦਰਾਂ ਸੌ ਲਾ ਲਓ ਜਿੱਥੋਂ ਲਾਉਣਾ ਲਾ ਲਓ।
ਪੁੱਛ ਕੇ ਤਾਂ ਹੁਣ
ਆ ਲੈ
ਚੱਲ ਪੁੱਛ ਕੇ ਆਣ, ਪੁੱਛ ਕੇ।
ਪੁੱਛ ਕੇ ਵੀ ਮੈਂ ਆਵਾਂ, ਖਰੇ ਨੇ ਚੱਪਲਾਂ ਖਾਣੀਆਂ। ਜਾ।
ਐਵੇਂ ਜੱਬ ਖਾਨਾ ਜਾਂ ਨਵਾਂ ਹੀ ਪੈ ਜਾਂਦਾ, ਬਾਅਦ ਚ ਗਾਲਾਂ ਵੀ ਮੈਨੂੰ ਹੀ ਪੈਂਦੀਆਂ। ਕਿੱਥੋਂ ਪੁੱਛ ਕੇ ਆਉਣਾ ਹੁਣ?
ਸਹਿਮ ਦੀ ਸਹਿਮ ਦੀਆਂ ਗੱਲ।
ਪਹਿਲਾਂ ਤਾਂ ਮਾਰਾ ਹੀ ਨਹੀਂ ਲੱਗਦਾ ਦੋ ਤਿੰਨ
ਹੂੰ
ਮਾਰਨਾ ਪਿਆ। ਚਲ ਚਲਾਓ ਮੋਟਰਸਾਈਕਲ। ਜੇ ਮਹਿੰਗੀ ਪਈ, ਜੇ ਮਹਿੰਗੀ ਪਈ, ਜੇ ਮਹਿੰਗੀ ਏਦਾਂ ਫੜ ਲਈ ਏਦਾਂ।
ਲੈ ਫੜ ਫੋਨ, ਪਹਿਲਾਂ ਉੱਥੇ ਜਾ ਕੇ ਪੁੱਛਦੇ ਆ ਨਾ, ਪੁੱਛਦੇ ਆ। ਤਾਂ ਚੱਲ।
ਬਾਰਾਂ ਪੰਦਰਾਂ ਹਜ਼ਾਰ, ਹਜ਼ਾਰ ਪੰਦਰਾਂ ਸੌ ਦੀ ਨਹੀਂ ਪੈਂਦੀ। ਪੰਦਰਾਂ ਹਜ਼ਾਰ ਦਾ ਵਿਕੂ ਨਾ। ਕਿੰਨੇ ਪੰਦਰਾਂ ਹੀ ਬਾਰਾਂ ਪੰਦਰਾਂ ਹਜ਼ਾਰ ਦੀ ਪੈਣੀ ਆ, ਏਦੋਂ ਮਹਿੰਗੀ ਵੀ ਹੋ ਸਕਦੀ। ਤੇ ਮੈਂ ਕਿਹਾ ਵਿਕੂਗਾ ਕਿੰਨੇ ਦਾ? ਕਹਿੰਦੇ ਜ਼ੀਰੋ ਮੁੱਲ। ਕੰਪਨੀ ਕਿੱਥੇ ਚਾਲੀ ਪੰਜਾਹ ਹਜ਼ਾਰ ਰੇਟ ਲਗਾ ਇਹਦਾ। ਚਲੋ ਆਇਓ ਹੁਣ। ਬਾਰਾਂ ਪੰਦਰਾਂ ਹਜ਼ਾਰ ਕਿਆ ਫੋਨ, ਬਾਰਾਂ ਪੰਦਰਾਂ ਦੀ ਪੈਣੀ, ਬਾਰਾਂ ਪੰਦਰਾਂ ਦੀ,
ਹੂੰ ਬਸ ਟਿਕ ਜਾ ਫਿਰ, ਬਾਰਾਂ ਪੰਦਰਾਂ ਹੀ ਪੈਣੀ ਤੂੰ।
ਬਾਰਾਂ ਪੰਦਰਾਂ, ਬਾਰਾਂ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ।
ਬਸ ਬਹਿ ਜਾ ਹੁਣ ਟਿਕ ਕੇ। ਆਪਾਂ ਤਾਂ ਨਹੀਂ ਗਈ ਪਵਾ ਕੇ ਦੇਣੀ ਨਾ, ਮੇਰੇ ਕੋਲ ਇੰਨੇ ਪੈਸੇ ਹੈਗੇ ਬਾਬਾ। ਆਹ
ਤੁਸੀਂ ਇਹ 'ਚ ਸਿਮ ਪਾ ਲਓ।
ਉਹ ਤੂੰ ਚੱਪਲਾਂ ਤੇ ਨਹੀਂ ਖਾਣੀਆਂ ਹੁਣ।
ਮੈਂ ਫਿਰ ਬਲੌਗ ਐਡਿਟ ਨਹੀਂ ਕਰਿਆ ਕਰਨਾ, ਆਪੇ ਚੱਲ, ਆਪੇ ਚੱਲ
ਨਾ ਕਰ, ਅਸੀਂ ਪਾਉਣੇ ਹੀ ਨਹੀਂ ਬਲੌਗ। ਆਹ ਪਾਇਆ ਹੀ ਨਹੀਂ ਕਰਨੇ ਬਲੌਗ ਨਾ ਤੈਨੂੰ ਪਾਉਣਾ। ਯਾਰ ਕੋਈ ਵੀਡੀਓ ਬਣਾਉਣ ਵਾਲਾ ਬੰਦਾ, ਬਲੌਗ ਐਡਿਟ ਕਰਨ ਵਾਲਾ ਸਾਡੇ ਨਾਲ ਸੰਪਰਕ ਕਰੇ।
ਕਰਨੀ ਆ ਰੱਬ ਦਾ ਇੱਥੇ ਨਹੀਂ ਯਾਰ।
ਆਹ ਸਾਨੂੰ ਕਿਹੜਾ ਉਧਰ ਬਹੁਤ ਜ਼ਬਰ ਨੋਟ ਆਉਣ ਡੇ ਆ ਵੀ ਬਹੁਤ ਠਾਹ ਠਾਹ ਲੱਗੀ ਆ, ਨਹੀਂ ਤਾਂ ਨਾ ਸਹੀ। ਆ ਬੰਦ ਹੀ ਕਰ ਦੇਣਾ। ਇੰਨਾ ਇਹਨੂੰ ਮਾਣ ਆ, ਮੈਂ ਪਤਾ ਨਹੀਂ ਕੀ ਕਰਦਾ, ਮੈਂ ਕੀ ਕਰਦਾ।
ਮਾਣ ਵਾਲੀ ਇਹ 'ਚ ਤਾਂ ਕੋਈ ਬਾਪਾ ਗੱਲ ਨਹੀਂ।
ਜੇ ਟੁੱਟ ਗਿਆ, ਟੁੱਟ ਗਿਆ, ਮੈਂ ਤੋੜਿਆ, ਤੂੰ ਤੋੜਿਆ, ਤੈਨੂੰ ਲੈ ਕੇ ਦਿੱਤਾ ਹੈ, ਫੇਰ ਕਿੱਦਾਂ ਟੁੱਟ ਗਿਆ?
ਸਕਰੀਨ ਮੈਂ ਵੀ ਨੀ ਤੋੜਿਆ, ਮੈਂ ਵੀ ਨੀ ਤੋੜਿਆ, ਡਿੱਗ ਪਿਆ ਜੇਬ 'ਚ।
ਡਿੱਗ ਪਿਆ ਨਾ, ਤੇਰੇ ਕੋਲ ਡਿੱਗਾ, ਹੁਣ ਟੁੱਟ ਗਿਆ, ਸਬਰ ਕਰ ਲਾ।
ਨਹੀਂ, ਮੇਰੇ ਕੋਲ ਡਿੱਗਾ ਹੀ ਨਹੀਂ।
ਗਰਮੀ ਅੱਗੇ ਬਹੁਤ ਆ, ਬਾਅਦ ਦੇਖਾਂਗੇ, ਹਜੇ ਨਾ ਦਿਮਾਗ ਖਰਾਬ ਕਰ। ਚਲੋ ਠੀਕ ਆ, ਬਹਿ ਜਾ ਟਿਕ ਕੇ।
ਕਰਦੇ ਬੰਦ ਹੁਣ, ਬਣਾ ਕੇ ਦੇਣਾ।